ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ।
ਤੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ, ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ।
ਮੈਂ ਮੈਂ ਤੇਰੇ ਮਾਰ ਦੇਣਾ ਤੈਨੂੰ ਮੈਂ ਦੱਸ।
ਅਮਾ ਚੁੱਪ ਹੋ ਜਾ।
ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਵੀਡੀਓ, ਜਿਸ ਨੂੰ ਸਾਰਿਆਂ ਨੇ ਦੇਖ ਲਈ ਹੈ ਤੇ ਕੁਝ ਲੋਕਾਂ ਨੇ ਜਿਨ੍ਹਾਂ ਨੇ ਨਹੀਂ ਦੇਖੀ ਹੈ ਉਹ ਵੀ ਦੇਖ ਲੈਣ ਤੇ ਦੱਸਣ ਕਿ ਕੀ ਇਸ ਵਿਅਕਤੀ ਨੇ ਸਹੀ ਕੀਤਾ ਹੈ। ਇਹ ਸਿੱਖ ਨੌਜਵਾਨ ਜਿਸਨੇ ਇੱਕ ਅਪਾਹਿਜ ਬਜ਼ੁਰਗ ਵਿਅਕਤੀ ਹੈ, ਮਹਿਲਾ ਵੀ ਹੈ ਨਾਲ, ਜਿਹਦੇ ਸਿਰ ਤੇ ਵੀ ਪੱਗ ਬੰਨੀ ਹੋਈ ਹੈ, ਉਸ ਦੇ ਨਾਲ ਕੁੱਟਮਾਰ ਕਰਦਾ ਹੋਇਆ ਨਜ਼ਰ ਆ ਰਿਹਾ। ਕੀ ਇਸ ਸਿੱਖ ਨੌਜਵਾਨ ਨੇ ਇਹਨਾਂ ਬਜ਼ੁਰਗਾਂ ਦੇ ਨਾਲ ਅਜਿਹੀ ਹਿੰਸਾ ਕਰਕੇ ਸਹੀ ਕੀਤਾ ਹੈ? ਕਿਉਂਕਿ ਅਜਿਹੀ ਹਿੰਸਾ ਕਰਨਾ ਉਹ ਵੀ ਕਿਸੇ ਬਜ਼ੁਰਗ ਦੇ ਨਾਲ ਸਿੱਖ ਨੌਜਵਾਨ ਨੂੰ ਸਿੱਖੀ ਦਾ ਕਿਤੇ ਨਾ ਕਿਤੇ ਉਹਨਾਂ ਦੇ ਮੂਲ ਸਿਧਾਂਤਾਂ ਦਾ ਉਲੰਘਣਾ ਕੀਤਾ ਹੈ। ਫਿਲਹਾਲ ਸਹੀ ਕੀਤਾ, ਗਲਤ ਕੀਤਾ ਕੀ ਹੈ, ਆਪਣੇ ਵਿਚਾਰ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ, ਕਿਉਂਕਿ ਇਹ ਨਾ ਤਾਂ ਧਾਰਮਿਕ ਤੌਰ ਤੇ ਜਾਇਜ਼ ਹੈ ਤੇ ਨਾ ਹੀ ਨੈਤਿਕ ਤੌਰ ਤੇ। ਪਰ ਕੁੱਟਮਾਰ ਕਿਉਂ ਕੀਤੀ ਹੈ, ਪੂਰਾ ਮਾਮਲਾ ਕੀ ਹੈ, ਇਹ ਵੀ ਜਾਣਨਾ ਬੇਹੱਦ ਜ਼ਰੂਰੀ ਹੈ। ਤੇ ਤਸਵੀਰਾਂ ਸਾਂਝੀਆਂ ਕਰਦੇ ਹਾਂ ਉਹਨਾਂ ਦੀ ਵੀ ਕਿ ਆਖਿਰ ਉਹਨਾਂ ਦੇ ਨਾਲ ਅਜਿਹੀ ਵਾਰਦਾਤ ਕਿਉਂ ਵਾਪਰੀ ਹੈ, ਗੱਲਬਾਤ ਕਿਉਂ ਕੀ ਹੋ ਗਈ ਸੀ ਕਿ ਉਹ ਨੌਜਵਾਨ ਜਿਹੜਾ ਇੰਨਾ ਜ਼ਿਆਦਾ ਉਗਰ ਹੋ ਗਿਆ ਤੇ ਇਹਨਾਂ ਦੇ ਨਾਲ ਹੱਥੋਂ ਪਾਈ ਕਰਨ ਤੇ ਉਤਰ ਆਇਆ। ਇਹ ਮਾਮਲਾ ਜਿਹੜਾ ਹੈ ਫਗਵਾੜਾ ਦੀ ਰਿਆਣਾ ਜੱਟਾਂ ਦੀ ਹੈ, ਜਿੱਥੇ ਇੱਕ ਸਿੱਖ ਨੌਜਵਾਨ ਜਿਹੜਾ ਹੈ ਉਹ ਅਪਾਹਿਜ ਵਿਅਕਤੀ ਜਿਹੜਾ ਆ ਜੋ ਵੀਲ ਚੇਅਰ ਤੇ ਬੈਠਾ ਹੋਇਆ ਹੈ, ਉਹਦੇ ਸਿਰ ਤੇ ਵੀ ਪੱਗ ਬੰਨੀ ਹੋਈ ਹੈ, ਨਾਲ ਇੱਕ ਬਜ਼ੁਰਗ ਮਹਿਲਾ ਵੀ ਹੈ ਜਿਸ ਨੂੰ ਬੁਰੀ ਤਰ੍ਹਾਂ ਕੁੱਟਦਾ ਹੋਇਆ ਨਜ਼ਰ ਆ ਰਿਹਾ ਤੇ ਉਹਨਾਂ ਦੇ ਨਾਲ ਗਾਲੀ ਗਲੋਚ ਵੀ ਕਰ ਰਿਹਾ। ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ, ਜਿਸ ਤੋਂ ਬਾਅਦ ਕਈ ਲੋਕਾਂ ਦੇ ਵੱਲੋਂ ਨਿਖੇਧੀ ਵੀ ਕੀਤੀ ਜਾ ਰਹੀ ਹੈ ਇਸ ਨੌਜਵਾਨ ਦੀ ਕਿ ਆਖਿਰ ਬਜ਼ੁਰਗਾਂ ਦੇ ਨਾਲ ਅਜਿਹੀ ਹਿੰਸਾ ਕਰਨੀ ਸਹੀ ਨਹੀਂ ਹੈ। ਪਰ ਜਦੋਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਪੁਲਿਸ ਨੂੰ ਦਿੱਤੀ ਜਾਂਦੀ ਹੈ, ਪੁਲਿਸ ਨੂੰ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਜਿਹੜਾ ਐਕਸ਼ਨ ਲਿਆ, ਉਸ ਤੋਂ ਬਾਅਦ ਉਸ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਪਰ ਪੂਰਾ ਮਾਮਲਾ ਜਾਣਦੇ ਹਾਂ ਕਿ ਜਿਹੜੇ ਉਹ ਅਪਾਹਿਜ ਬਜ਼ੁਰਗ ਵਿਅਕਤੀ ਸੀਗੇ ਉਹਨਾਂ ਨੇ ਕੀ ਕੁਝ ਦੱਸਿਆ ਕਿ ਆਖਿਰ ਅਜਿਹੀ ਨੌਬਤ ਬਣੀ ਕਿਉਂ ਹੈ।
ਹਾਂਜੀ, ਇਹ ਮੇਰਾ ਨਾਮ ਬਲਜੀਤ ਕੌਰ ਹੈ।
ਹਾਂਜੀ, ਕਿੱਥੇ ਦੇ ਰਹਿਣ ਵਾਲੇ?
ਹਾਂ, ਰਿਹਾਣਾ ਜੱਟਾਂ ਦੇ ਰਹਿਣ ਵਾਲੇ ਹਾਂ ਜੀ।
ਕੀ ਮਾਮਲਾ ਕੀ ਹੈ, ਮੈਟਰ ਕੀ ਹੈ ਸਾਰਾ ਜਿਹੜਾ ਇੱਕ
ਮੈਟਰ ਕਹਿੰਦੇ ਜੀ ਕੰਧ ਦਾ ਨੀਂਹ ਦਾ ਰੌਲਾ ਹੈ ਜੀ। ਮੇਰੀ ਇਹ ਨੀਂਹ ਪੱਟ ਕੇ ਆਪਣੀ ਕੰਧ ਸਿੱਧੀ ਕਰਨ ਡਿਆ ਜੀ।
ਫੋਨ ਕਰ ਰਹੇ
ਹਾਂਜੀ, ਇਹ ਉਹਨਾਂ ਨੇ ਗੁਰਪ੍ਰੀਤ ਗੋਪੀ ਕਰ ਰਿਹਾ ਜੀ।
ਤੇ ਕਿੱਥੇ ਦਾ ਰਹਿਣ ਵਾਲਾ ਇਹ?
ਇਹ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੈ ਜੀ। ਇਹ
ਤੇ ਇਹ ਹੋਇਆ ਕਦੋਂ ਹਾਦਸਾ ਇਹ ਤੁਹਾਡੇ ਨਾਲ, ਕੁੱਟਮਾਰ ਕਦੋਂ ਕੀਤੀ ਇਹਨੇ?
ਇਹ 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 ਕੁੱਟਮਾਰ ਇੱਕ ਮਹੀਨਾ ਮੇਰੇ ਨਾਲ ਪਹਿਲਾਂ ਵੀ ਕੀਤੀ ਸੀ ਇਹਨੇ, ਕੱਲ੍ਹ ਵੀ ਕੀਤੀ ਮੇਰੇ ਨਾਲ, ਕੱਲ੍ਹ ਸ਼ਾਮੀ ਵੀ ਕੀਤੀ ਇਹਨੇ ਮੇਰੇ ਨਾਲ ਕੱਲ੍ਹ।
ਤੇ ਕੀ ਕੱਲ ਕੱਲ ਕੁੱਟਿਆ ਕਿਉਂ ਤੁਹਾਨੂੰ ਇਹਨੇ?
ਕੁੱਟਿਆ ਇਹਨੇ ਕਿ ਜੋ ਮੇਰੀ ਇਹ ਕੰਧ ਦੀ ਨੀਂਹ ਇਹਦਾ ਮਜ਼ਦੂਰ ਪੱਟਦਾ ਸੀ। ਮੈਂ ਤਾਂ ਇਹਨੂੰ ਸ- ਸਰ ਜੀ ਇਹਨੂੰ ਮੈਂ ਬੁਲਾਇਆ ਵੀ ਹੈ ਨਹੀਂ ਸੀ। ਮੈਂ ਇਹਨੂੰ ਇਹੀ ਕਹਿੰਦੀ ਸੀ, ਮੈਂ ਕਿਹਾ ਮੇਰੀ ਇਹ ਨੀਂਹ ਦੀ ਕੰਧ ਆ, ਪੱਕੀ ਕੰਧ ਆ, ਇਹ ਨੀਂਹ ਮੇਰੀ ਇਹ ਪੱਟਣਾ ਹੈ। ਕਹਿੰਦਾ ਤੂੰ ਬੋਲਦੀ ਕਿੱਦਾਂ? ਮੈਂ ਕਿਹਾ ਮੈਂ ਤਾਂ ਤੈਨੂੰ ਬੁਲਾਇਆ ਨਹੀਂ। ਕਹਿੰਦਾ ਤੂੰ ਬੋਲਦੀ ਕਿੱਦਾਂ? ਕਹਿੰਦਾ ਮੇਰਾ ਬੰਦਾ, ਤੂੰ ਉਹਨੂੰ ਕਾਹਤੇ ਬੋਲਦੀ? ਮੈਂ ਕਿਹਾ ਉਹਨੂੰ ਕਿੱਦਾਂ ਬੁਲਾਵਾਂ ਮੈਂ? ਕਹਿੰਦਾ ਨਹੀਂ ਤੂੰ ਤੂੰ ਗੱਲ ਦਾ। ਕਹਿੰਦਾ ਤੁਹਾਨੂੰ ਦੱਸਾਂ ਮੈਨੂੰ ਇਹ ਇਹ ਤਾਂ ਇ- ਇ- ਇੱਥੋਂ ਲੈ ਕੇ ਸਰ ਜੀ ਇਹ ਨੰਬਰਾਂ ਦੇ ਵਿੱਚ ਆ, ਉਹ ਤੋਂ ਸ਼ੁਰੂ ਜੀ ਹੋ ਜਾਂਦੀ ਹੈ, ਲਾਲ ਲਕੀਰ ਦੇ ਅੰਦਰ ਹੋ ਜਾਂਦੀ ਹੈ।
ਤੇ ਇਹ ਮਤਲਬ ਕਿ ਮਤਲਬ ਕਿ ਇਹ ਇਹ ਲੜਦਾ ਕਿਉਂ ਸੀਗਾ ਤੁਹਾਡੇ ਨਾਲ?
ਲੜਦਾ ਗਿਆ ਜੀ, ਕਹਿੰਦਾ ਮੈਂ ਤੇ ਤੇਰੀ ਨੀਂਹ ਪੱਟਣੀ, ਮੈਂ ਆਪਣੀ ਕੰਧ ਸਿੱਧੀ ਕਰਨੀ ਆ। ਇਹਦਾ ਚਾਚਾ ਵੀ ਮਨਜੀਤ ਸਿੰਘ ਨਾਲ ਹੀ ਹੈ ਇਹਦੇ।
ਇਹਦੇ ਨਾਲ ਹੀ ਇਹ? ਉਹ ਕਿੱਥੇ ਦਾ ਰਹਿਣ ਵਾਲਾ ਜੀ?
ਹਾਂਜੀ, ਚਾਚਾ ਉਹ ਵੀ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੀ ਆ ਉਹ ਵੀ।
ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਆ ਜੀ, ਅੱਜ ਹੋਈ ਆ ਜੀ।
ਪੁਲਿਸ ਆਈ ਸੀ?
ਹਾਂਜੀ, ਆਈ ਸੀ।
ਜਦੋਂ ਇਹ ਵੀਡੀਓ ਹਾਂਜੀ।
ਮੀਂਹ ਪੜਦਾ ਸੀਗਾ, ਸਾਡੀਆਂ ਇੱਟਾਂ ਪੱਟੀ ਜਾਂਦਾ ਸੀ, ਉਹਨੂੰ ਕਿਹਾ ਨਾ ਪੱਟ।
ਅੱਛਾ ਜੀ।
ਇਸ ਕਰਕੇ ਬਸ
ਕੌਣ ਵਿਅਕਤੀ ਸੀਗਾ, ਕੀ ਨਾਮ ਸੀਗਾ ਜੀ ਉਹ, ਕਿੱਥੇ ਦਾ ਰਹਿਣ ਵਾਲਾ ਸੀਗਾ ਜੀ?
ਉਹ ਵੀ ਇੱਥੇ ਰਹਿਣੇ ਦਾ ਯਾਰ, ਗੁਆਂਢੀ ਹੈ ਸਾਡਾ।
ਕੀ ਨਾਮ ਵਗੈਰਾ ਕੀ ਹੈ ਜੀ ਉਹਨਾਂ ਦਾ?
ਨਾਮ ਉਹਦਾ ਕੀ ਹੈ, ਗੋਪੀ, ਗੁਰਪ੍ਰੀਤ ਸਿੰਘ।
ਅੱਛਾ ਜੀ, ਤੇ ਇਹਦੇ ਕੀ ਨੌਬਤ ਆ ਗਈ ਜੀ? ਉਹਨੇ ਵੀ ਦੇਖਿਆ ਕਿ ਬਜ਼ੁਰਗ ਹੈ, ਲੇਡੀਜ਼ ਹੈ, ਤੁਸੀਂ ਵੀਲ ਚੇਅਰ ਤੇ ਹੈ, ਤੁਹਾਡੇ ਨਾਲ ਵੀ ਤੇ ਉਹ ਇੰਨੀ ਬੁਰੇ ਤਰੀਕੇ ਨਾਲ ਉਹ ਮਾਰ ਰਿਹਾ ਉਹਨਾਂ ਦੇ।
ਹਾਂਜੀ। ਹਾਂਜੀ, ਉਹ ਫਿਰ ਹੁਣ ਪਤਾ ਨਹੀਂ ਕੀ ਗੱਲਬਾਤ ਹੋਈ, ਦਿਮਾਗ 'ਚ ਕੀ ਆਇਆ, ਕਈ ਖਾਧਾ ਪੀਤਾ, ਬਸ ਇਸ ਕਰਕੇ ਲੱਗ ਪਿਆ।
ਹੂੰ। ਹੂੰ। ਪਹਿਲਾਂ ਵੀ ਕੋਈ ਹੋਈ ਹੈ ਜੀ?
ਪਹਿਲਾਂ ਵੀ ਹੋਈ ਸੀ, ਮਹੀਨਾ ਕੁ ਹੋਇਆ, ਰਾਜੀਨਾਮਾ ਹੋ ਗਿਆ ਸੀ।
ਅੱਛਾ ਜੀ।
ਹਾਂਜੀ।
ਉਦੋਂ ਵੀ ਹੱਥੋਂ ਪਾਈ ਹੋਈ ਸੀ?
ਉ- ਉਦੋਂ ਵੀ ਹੱਥ ਪਾਈ ਹੋਇਆ ਸੀ।
ਅੱਛਾ ਜੀ।
ਉਦੋਂ ਧੱਕੇ ਧੁੱਕੇ ਮਾਰੇ ਸੀ। ਕੱਲ੍ਹ ਤਾਂ ਉਹਨੇ ਜੁੱਤੀਆਂ ਉਹ ਕਾਂਡੀ ਲੱਗ ਗਿਆ ਭਰਾਉਣ।
ਉਦੋਂ ਕਿੱਥੇ ਲੱਗਿਆ? ਅੱਛਾ ਜੀ।
ਹਾਂਜੀ।
ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਮੇਰੇ ਖਿਆਲ ਪੰਜ ਕੁ ਵਜੇ ਦਾ।
ਅੱਜ?
ਹਾਂਜੀ, ਕੱਲ੍ਹ ਦਾ।
ਅੱਛਾ ਜੀ।
ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ।
ਤੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ, ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ।
ਆ ਦੇਖ ਕਿੱਦਾਂ ਬੋਲਦੀ ਆ।
ਬੋਲਣਾ ਬਣਾ ਲੈ ਮੂਵੀ, ਬਣਾ ਲੈ ਮੂਵੀ, ਹੈ ਨਾ, ਹੈ ਨਾ?
ਬਣਾ ਲਾ, ਬਣਾ ਲਾ ਜਿਹੜੀ ਬਣਾਉਣੀ ਆ।
ਅਸੀਂ ਗਾਲ ਕੱਢੀ? ਅਸੀਂ ਗਾਲ ਹੀ ਤਾਂ ਕੱਢੀ ਨਹੀਂ ਹੈਗੀ।
ਇਹ ਕਹਿੰਦੇ ਮੈਂ ਆਉਣੂ ਆ ਤੇ
ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਕਿਸੇ ਰਹਾਮ ਦਾ ਨਾ ਹੋਵੇ ਜੀ, ਲੰਮੀ ਪਾ ਹੈ ਨਾ, ਹੈ ਨਾ, ਹੈ ਨਾ?
ਤੂੰ ਆ ਤੂੰ ਵੀ ਤਾਂ ਪੈਂਦੀ ਆ ਨਾ ਪੈਂਦੀ। ਇਹ ਹੁਣ ਮੈਨੂੰ ਗੰਦ ਬੋਲੀ ਹੈ ਨਾ, ਤੈਨੂੰ ਮੈਂ ਇੰਨੀ ਗੱਲ ਦੱਸਤੀ ਆ।
ਪਹਿਲਾਂ ਕਿਹਨੇ ਬੋਲਿਆ? ਪਹਿਲਾਂ ਕਿਹਨੇ ਬੋਲਿਆ, ਦੱਸ ਤੂੰ ਪਹਿਲਾਂ, ਹੈ ਨਾ?
ਆ ਵੀਡੀਓ ਜਾਣ ਕੇ ਤੂੰ ਵੀਡੀਓ ਬਣਾਉਣੀ, ਮੈਨੂੰ ਪਤਾ ਆ।
ਹੈ ਨਾ? ਕੋਈ ਗੱਲ ਨਹੀਂ, ਹੈ ਨਾ?
ਹਾਂ, ਪਹਿਲਾਂ ਤੂੰ ਗੰਦ ਬੋਲਦੀ ਆ,
ਰਹਾਮ ਜਾਲਾ ਕੁੱਤਾ,
ਕਿੱਥੇ ਲੱਗੀ?
ਪਹਿਲਾਂ ਤੂੰ ਗੰਦ ਬੋਲਦੀ
ਹੈ ਨਾ,
ਦਿਖਾਓ।
ਆ।
ਹੈ ਨਾ, ਹੈ ਨਾ,
ਆ ਦੇ, ਮੈਂ ਮੈਂ ਤੇਰੇ ਮਾਰ ਦੇਣਾ, ਤੈਨੂੰ ਮੈਂ ਦੱਸਤਾ।
ਹੈ ਨਾ, ਹੈ ਨਾ?
ਅਮਾ, ਚੁੱਪ ਹੋ ਜਾਓ, ਚੁੱਪ ਹੋ ਜਾਓ, ਚੁੱਪ ਹੋ ਜਾਓ, ਬਸ ਚੁੱਪ ਹੋ ਜਾਓ, ਚੁੱਪ ਹੋ ਜਾਓ।
ਮਾਰ ਦੇ, ਵੀਹ ਵਾਰੀ ਮਾਰ ਦੇ, ਮਾਰ ਦੇ, ਹੈ ਨਾ? ਕੋਈ ਲੱਗਣਾ ਨਾ ਹੋਵੇ।
ਕੁਛ ਨਹੀਂ ਹੁੰਦਾ,
ਹਰੇਕ ਵਾਰ ਗੰਦ ਨਹੀਂ ਬੋਲਦੀ
ਤੇਰੀਆਂ ਹੈ ਹੀ ਨਹੀਂ ਤੇਰੀਆਂ
ਕੁਛ ਨਹੀਂ, ਚੁੱਪ ਹੋ ਜਾਓ, ਚੁੱਪ ਹੋ ਜਾਓ
ਤੂੰ, ਬੋਲਦੀ ਆ।
ਤੇਰੀਆਂ।
ਬਸ,
ਮੈਂ ਉਹਨੂੰ ਕਹਿੰਦੀ ਤੇਰਾ ਮਤਲਬ ਕੀ ਬੋਲਾ? ਮੇਰੀ ਅੱਟ ਕਿਉਂ, ਮੇਰੀ ਕੀ ਅੱਟ ਪੱਟ ਦਿਆ?
ਤੇ ਮੇਰੇ ਬੰਦੇ ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਉਹ ਮੇਰੀ ਨਹੀਂ ਪੱਟੀ ਯਾਰ, ਹੈ ਨਾ?
ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਚੁੱਪ ਹੋ ਜਾਓ,
ਮੇਰੀ ਨਹੀਂ ਪੱਟੀ ਯਾਰ, ਜਿੱਦਾਂ ਮਰਜ਼ੀ, ਹੈ ਨਾ?
ਤੇਰੀ ਨੀ ਬਹੁਤ ਪੱਟ ਲਈ ਆ,
ਚੁੱਪ ਹੋ ਜਾਓ।
ਮੇਰੀ ਨਹੀਂ ਨਾ ਪੱਟੀ ਯਾਰ, ਜਿੱਦਾਂ ਮਰਜ਼ੀ ਉਹ,
ਲਈ ਤੇਰੀ ਨੀ।
ਚਾਚੂ, ਆ ਜਾਓ ਇੱਧਰ।
ਹੈ ਨਾ? ਗੋਲੀ ਲੱਗਣਾ, ਹੈ ਨਾ?
ਹਰੇਕ ਵਾਰ ਬੀਬੀ ਗੰਦ ਬੋਲਦੀ ਆ ਇਹ।
ਤੈਨੂੰ ਤਾਂ ਮੈਂ ਬੋਲੀ ਤੇ ਨਹੀਂ, ਮੇਰੇ ਪੱਟਾ ਡਿਆ। ਮੈਂ ਕਿਹਾ ਮੇਰੀ ਅੱਟ, ਹੈ ਨਾ, ਹੈ ਨਾ?
ਕਿਹੜੇ ਨੇ ਕਿਹੜੇ ਪੱਟੀ ਨਹੀਂ ਦੇਖਦਾ ਆ?
ਉਹਨੇ ਉਹਨੇ ਉਹ ਭੈਣ ਚੋਦਾ ਉਹ, ਹੈ ਨਾ,
ਓਏ ਇੱਧਰ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ, ਦਿਖਾ ਕਿੱਥੇ ਵੀ ਨਹੀਂ ਪੱਟੀ ਆ।
ਹੈ ਨਾ, ਹੈ ਨਾ? ਅੱਛਾ, ਹੈ ਨਾ? ਗੱਲਾਂ ਤੋਂ ਮਾਰਨ ਡਿਆ ਤਾਂ ਬਹੁਤ, ਹੈ ਨਾ?
ਤੇਰਾ ਮੈਂ ਹਰੇਕ ਵਾਰ ਗੰਦ ਸੁਣਾ, ਤੀਜਾ ਚਾਂਸ ਆ ਤੇਰਾ, ਤੂੰ ਮੈਨੂੰ ਗੰਦ ਬੋਲਦੀ ਆ।
ਆਹੋ, ਗੱਲ ਤੇ ਤੂੰ ਹੁਣ ਬੋਲੂੰਗੀ ਮੈਂ, ਹੁਣ ਬੋਲ, ਹੁਣ ਬੋਲੂੰਗੀ, ਹੁਣ
ਆ ਤੂੰ ਬੋਲ, ਤੂੰ ਬੋਲ ਫੇ ਕਿੱਦਾਂ ਬੋਲਦੀ ਆ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ ਤੁਸੀਂ ਅੰਮਾ, ਚੁੱਪ ਹੋ ਜਾਓ ਤੁਸੀਂ,
ਬੋਲੂੰਗੀ, ਹੁਣ ਹੁਣ ਨਾ ਬੋਲੂੰਗੀ। ਗੋਲੀ ਲੱਗਣਾ ਨਾ ਹੋਵੇ, ਨਾ ਰਹਿਣਾ, ਹੈ ਨਾ, ਹੈ ਨਾ, ਹੈ ਨਾ,
ਬੋਲ ਕਿਹਨੂੰ ਗੰਦ ਬੋਲਦੀ ਤੂੰ? ਬੋਲ ਤਾਂ ਕਿਹਨੂੰ ਗੰਦ ਬੋਲਦੀ ਤੂੰ?
ਚੁੱਪ ਕਰ ਜਾਓ ਤੁਸੀਂ, ਚੁੱਪ ਕਰ ਜਾਓ ਬਸ, ਚੁੱਪ ਕਰ ਜਾਓ।
ਤੈਨੂੰ ਮੈਂ ਨਵਾਂ ਗੁਆਂਢੀ ਬਣਾਤਾ, ਤੇਰਾ ਆਂਢ ਗੁਆਂਢ ਦੇ ਬਾਂਹ ਪਿਆ ਆ ਬੋਲ ਕੇ।
ਹੈ ਨਾ, ਹੈ ਨਾ, ਹੈ ਨਾ? ਸਾਡਾ ਹੈ ਨੀ ਆਂਢ ਗੁਆਂਢ ਕੋਈ ਵੀ, ਹੈ ਨਾ, ਹੈ ਨਾ?
ਤੂੰ ਹਰੇਕ ਨਾਲ ਗੰਦ ਬੋਲਦੀ ਆ। ਗੰਦ ਨਹੀਂ ਕਿਸੇ ਨੇ ਸੁਣਨਾ, ਸਮਝ ਲੱਗੀ?
ਤੂੰ ਕਿੰਨਾ ਬੋਲਿਆ? ਤੂੰ ਸੁਣ ਲੈ, ਤੂੰ ਵੀ ਪਹਿਲਾਂ
ਕੋਈ ਨਹੀਂ,
ਗੰਦ ਤਾਂ ਅਸੀਂ ਬੋਲੇ ਹੀ ਨਹੀਂ, ਗੰਦ ਅਸੀਂ ਬੋਲੇ ਹੀ ਨਹੀਂ।
ਕਿੰਨਾ ਬੋਲਿਆ ਆ, ਕਿੰਨਾ ਪਹਿਲਾਂ ਬੋਲਿਆ, ਤੂੰ ਵੀ ਪਹਿਲਾਂ ਦੱਸ ਦੇ, ਹੈ ਨਾ,
ਜੇ ਅਸੀਂ ਬੋਲੇ ਤਾਂ ਸਾਨੂੰ ਕਹਿ ਦਿਓ ਕੀ ਬੋਲੇ ਆ ਅਸੀਂ, ਤੁਸੀਂ ਦੱਸੋ ਤਾਂ ਸਹੀ।
ਦੇਖ ਲੈ ਵੀਡੀਓ, ਵੀਡੀਓ ਤੂੰ ਬਾਅਦ ਚੋਂ ਬਣਾਉਣੀ
ਕੋਈ ਨਹੀਂ ਗੰਦ ਬੋਲੇ ਹੈਗੇ
ਹੈ ਨਾ, ਹੈ ਨਾ?
ਸ਼ੁਰੂ ਕੀਤੀ ਆ, ਵੀਡੀਓ ਤੂੰ ਬਾਅਦ ਚੋਂ ਬਣਾਉਣੀ ਸ਼ੁਰੂ ਕੀਤੀ ਆ।
ਭਾਜੀ। ਫਿਰ ਕਹਿੰਦੇ ਸੀਗੇ, ਕਹਿੰਦੇ ਸੀਗੇ।
ਨਾ ਪਤਾ ਮੇਰੀ ਨਹੀਂ ਆ, ਮੈਨੂੰ ਕਿਹਾ ਇਹ ਲੱਗ ਪਿਆ ਬੋਲਣ ਇਹ ਨਾ, ਇਹ ਲੱਗ ਨਹੀਂ ਪਿਆ ਬੋਲਣ ਇਹ ਨਾ।
ਤਾਂ ਕਹਿੰਦੇ ਹੀ ਸੀਗੇ ਇਹ।
ਕਿਹਨੇ ਕਿਹਾ ਓਏ?
ਹੈ ਨਾ?
ਤੁਸੀਂ ਕਹਿੰਦੇ ਨਹੀਂ ਸੀਗੇ ਜਦੋਂ ਪਹਿਲਾਂ ਲੜਾਈ ਹੋਈ?
ਤੂੰ ਕਿਹਾ ਤੂੰ ਪਹਿਲਾਂ ਕਿਹਾ, ਤੂੰ ਪਹਿਲਾਂ ਕਿਹਾ
ਤੁਸੀਂ ਪਹਿਲਾਂ ਲੜਾਈ ਹੋਈ ਕਿਹਾ ਨਹੀਂ ਸੀ? ਤੁਸੀਂ ਕਿਹਾ ਨਹੀਂ ਸੀ ਜਦੋਂ ਪਹਿਲਾਂ ਲੜਾਈ ਹੋਈ?
ਹੈ ਨਾ?
ਮੈਂ ਪਿਆਰ ਨਾਲ ਕਹਿਣ ਡਿਆ ਉਹਨੂੰ, ਮੈਂ ਤੈਨੂੰ ਕਹਿਣਾ ਚੱਕਾ ਲਾ ਦੇ ਇੱਟਾਂ ਦਾ ਇੱਥੇ ਕਿਹਾ ਨਾ ਕਿਸੇ ਉਸਕੋ ਖਿਲਾਰ ਮਤ ਕੇ ਬੋਲਾ ਨਾ।
ਹੈ ਨਾ? ਹੈ ਨਾ? ਹੈ ਨਾ?
ਅਮਰ, ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ।
ਅਬ ਅਬ ਹੁਣ ਕਿੰਨਾ ਕਿੰਨਾ ਨੂੰ ਚੱਲੀ ਜਾਵਾਂ ਮੈਂ?
ਨਹੀਂ ਨਹੀਂ, ਮੈਂ ਚੱਲਦੀ ਹਾਂ, ਤੂੰ ਫਿਕਰ ਨਾ ਕਰ।
ਫੇਰ ਤੂੰ ਕਿੰਨਾਂ ਨੂੰ
ਹੁਣ ਮੈਂ ਜਾਣਾ, ਮੈਂ ਥਾਣੇ
ਅਮਰ, ਦਿਖਾਓ ਕਿੱਥੇ ਮਾਰਿਆ,
ਕਹਿੰਦੀ ਉਹ?
ਮੈਂ ਥਾਣੇ ਜਾਣਾ ਹੈ ਨਾ?
ਦਿਖਾਓ ਕਿੱਥੇ ਮਾਰਿਆ। ਹਾਂ।
ਮੈਂ ਥਾਣੇ ਜਾਣਾ ਹੁਣ, ਜਾਣੇ ਥਾਣੇ ਜਾਣਾ।
ਅਰੇ ਜਾ, ਚੱਲ ਜਾ।